ਜਦੋਂ ਤੋਂ ਸਕੂਲੀ ਬੱਚਿਆਂ ਦਾ ਐਕਸੀਡੈਂਟ ਹੋਇਆ ਸੀ, ਜਿਸ ਦੇ ਵਿੱਚ ਪੰਜ ਬੱਚਿਆਂ ਸਮੇਤ ਇੱਕ ਡਰਾਈਵਰ ਦੀ ਮੌਤ ਹੋ ਗਈ ਸੀ, ਉਦੋਂ ਤੋਂ ਹੀ ਸਰਕਾਰ ਐਕਸ਼ਨ ਮੋਡ ਦੇ ਵਿੱਚ ਨਜ਼ਰ ਆ ਰਹੀ ਹੈ। ਉਹਨਾਂ ਦੇ ਵੱਲੋਂ ਪੁਲਿਸ ਪ੍ਰਸ਼ਾਸਨ ਦੀ ਇਹ ਡਿਊਟੀ ਲਗਾਈ ਗਈ ਹੈ ਕਿ ਹਰ ਸਕੂਲ ਦੇ ਵਿੱਚ ਜਾ ਕੇ ਇਹ ਚੈੱਕ ਕੀਤਾ ਜਾਵੇ ਕਿ ਵੈਨਾਂ ਦੇ ਵਿੱਚ ਜ਼ਰੂਰੀ ਸਮਾਨ ਹੈ ਜਿਹੜਾ ਉਹ ਹੈਗਾ ਹੈ ਜਾਂ ਨਹੀਂ, ਤੇ ਡਰਾਈਵਰਾਂ ਦੇ ਕੋਲ ਲਾਇਸੈਂਸ ਹੈ ਜਾਂ ਨਹੀਂ, ਤੇ ਵੈਨਾਂ ਵੀ ਹੈ ਜਿਹੜੀ ਸਹੀ ਹਾਲਤ ਦੇ ਵਿੱਚ ਚੱਲ ਰਹੀਆਂ ਨੇ ਜਾਂ ਨਹੀਂ। ਉਦੋਂ ਤੋਂ ਹੀ ਪੁਲਿਸ ਪ੍ਰਸ਼ਾਸਨ ਵੀ ਐਕਸ਼ਨ ਮੋਡ ਦੇ ਵਿੱਚ ਨਜ਼ਰ ਆ ਰਿਹਾ ਹੈ। ਇਸੇ ਦੇ ਤਹਿਤ ਅੱਜ ਗੁਰਦਾਸਪੁਰ ਪੁਲਿਸ ਦੇ ਵੱਲੋਂ ਇੱਕ ਸਕੂਲੀ ਵੈਨ ਡਰਾਈਵਰ ਦੀ ਵੈਨ ਨੂੰ ਹੈ ਜਿਹੜਾ ਜ਼ਬਤ ਕਰ ਲਿਆ ਗਿਆ, ਕਿਉਂਕਿ ਨਾ ਤਾਂ ਡਰਾਈਵਰ ਦੇ ਕੋਲ ਲਾਇਸੈਂਸ ਸੀ, ਨਾ ਹੀ ਉਸਦੇ ਵੈਨ ਦੀ ਕੋਈ ਨੰਬਰ ਪਲੇਟ ਲੱਗੀ ਹੋਈ ਸੀ, ਤੇ ਉੱਤੋਂ ਉਹ ਆਪਣੀ ਵੈਨ ਦੇ ਵਿੱਚ ਇੰਨੇ ਜ਼ਿਆਦਾ ਬੱਚਿਆਂ ਨੂੰ ਭਰੀ ਫਿਰ ਰਿਹਾ ਸੀ ਤੇ ਇਸ ਕਾਰਨ ਕਾਫੀ ਜ਼ਿਆਦਾ ਨੁਕਸਾਨ ਵੀ ਹੋ ਸਕਦਾ ਸੀ। ਪਰ ਪੁਲਿਸ ਦੇ ਵੱਲੋਂ ਇਸ ਤੇ ਕਾਰਵਾਈ ਕੀਤੀ ਗਈ ਤੇ ਉਸ ਦੀ ਵੈਨ ਨੂੰ ਜਿਹੜਾ ਜ਼ਬਤ ਕਰ ਲਿਆ ਗਿਆ ਤੇ ਬੱਚਿਆਂ ਨੂੰ ਸੁਰੱਖਿਅਤ ਉਹਨਾਂ ਦੇ ਘਰ ਪਹੁੰਚਾ ਦਿੱਤਾ ਗਿਆ।
ਤੇਰੇ ਕੋਲ ਲਾਇਸੈਂਸ ਹੈਗਾ? ਉੱਚੀ ਬੋਲ।
ਲਾਇਸੈਂਸ ਸਰ ਅਪਲਾਈ
ਅਪਲਾਈ ਕੀਤਾ ਹੈ। ਤੇ ਇਹਦੀ ਆਰਸੀ, ਇਹਦਾ ਇੰਸ਼ੋਰੈਂਸ, ਉਹ ਵੀ ਹੈ ਨਹੀਂ, ਪੋਲਿਊਸ਼ਨ ਉਹ ਵੀ ਹੈ ਨਹੀਂ। ਆਹ ਦੇਖੋ ਜੀ, ਮੈਂ ਜਿਹੜੇ ਬੱਚਿਆਂ ਦੇ ਪੇਰੈਂਟਸ ਨੇ ਉਹਨਾਂ ਨੂੰ ਇੱਕ ਬੇਨਤੀ ਕਰਨਾ ਕਿ ਆਹ ਦੇਖੋ, ਇਹਦੇ ਉੱਤੇ ਕੋਈ ਸਕੂਲ ਦਾ ਨਾਂ ਨਹੀਂ ਲਿਖਿਆ। ਇਧਰ ਨੂੰ ਲਿਆ, ਆਹ ਕੀ ਕੁਝ ਲਿਖਿਆ ਜੀ। ਇਹ ਮਗਰ ਇਹਦਾ ਨੰਬਰ ਨਹੀਂ ਹੈਗਾ। ਆਹ ਸਾਰੀ ਗੱਡੀ ਇਹਨੇ ਊੜ ਪਟੰਗ ਲਿਖ ਕੇ ਭਰੀ ਹੈ। ਇਧਰ ਲਿਆ, ਇਹ ਵੇਖ, ਇਧਰ ਇਧਰ। ਆਹ ਦੇਖੋ, ਆਹ ਕੀ ਕੁਝ ਇਹਨੇ ਇਹਦੇ ਉੱਤੇ ਲਿਖਿਆ ਹੈ। ਪਿੱਛੇ ਨੰਬਰ ਹੈ ਨਹੀਂ, ਅਗਲੇ ਪਾਸੇ ਵੀ ਕੋਈ ਹਾਈ ਸਿਕਿਉਰਿਟੀ ਪਲੇਟ ਨਹੀਂ ਹੈਗੀ।
ਗਲਤੀ ਹੋ ਗਈ ਸਰ, ਲਵਾ ਲੈਨੇ ਸਰ।
ਲੋੜ ਤੋਂ ਵੱਧ ਇਹਨੇ ਸਵਾਰੀਆਂ ਜਿਹੜੀਆਂ ਵਿੱਚ, ਬੱਚੇ ਜਿਹੜੇ ਆ ਕਪੈਸਿਟੀ ਤੋਂ ਵੱਧ ਵਿੱਚ ਭਾਏ ਆ। ਤੇ ਇਸ ਕਰਕੇ ਪੇਰੈਂਟਸ ਨੂੰ ਬੇਨਤੀ ਹੈ ਵੀ ਆਪਾਂ ਤੇ ਇਹਦਾ ਹੁਣ ਕਰਾਂਗੇ ਚਲਾਨ, ਤੇ ਤੁਸੀਂ ਆਪਣੇ ਬੱਚੇ ਜਿਹੜੇ ਆ ਸੇਫ ਸਕੂਲ ਵਾਹਨ ਦੇ ਵਿੱਚ ਭੇਜੋ, ਜਿਹਦੇ ਵਿੱਚ ਤੁਹਾਡੇ ਬੱਚੇ ਸੇਫ ਰਹਿਣ, ਉਹਦੇ ਵਿੱਚ ਭੇਜੋ। ਇਹਦੇ ਨਾ ਇਹਦੇ ਕੋਲ ਇੰਸ਼ੋਰੈਂਸ, ਨਾ ਇਹਦੇ ਕੋਲ ਪੋਲਿਊਸ਼ਨ, ਨਾ ਇਹਦੇ ਕੋਲ ਆਰਸੀ, ਨਾ ਇਹਦਾ ਲਾਇਸੈਂਸ ਬਣਿਆ, ਤੇ ਤੁਸੀਂ ਇਹ ਜਿਹੜੀਆਂ ਕੀਮਤੀ ਜਾਨਾਂ ਨੇ ਇਹਦੇ ਵਿੱਚ ਭਾਈਆਂ ਨੇ, ਇਹਦਾ ਕੀ ਬਣੂਗਾ? ਇਸ ਕਰਕੇ ਆਪਣੇ ਜਿਹੜੇ ਬੱਚਿਆਂ ਦੇ ਪੇਰੈਂਟਸ ਨੇ ਉਹਨਾਂ ਨੂੰ ਬੇਨਤੀ ਹੈ। ਆ ਗਏ ਸਾਰੇ? ਤੇ ਜਿਹੜੇ ਨੇ ਅਸੀਂ ਗੱਡੀ ਦਾ ਅਰੇਂਜਮੈਂਟ ਕਰਕੇ ਇਹਦੇ ਵਿੱਚ ਜਿਹੜੇ ਬੱਚੇ ਭੇਜ ਰਹੇ ਆ, ਔਰ ਆਹ ਗੱਡੀ ਜਿਹੜੀ ਹੈ ਆਹ ਗੱਡੀ ਨੂੰ ਅਸੀਂ ਬਾਉਂਡ ਕਰ ਰਹੇ ਹਾਂ।
ਜਦੋਂ ਤੋਂ ਸਕੂਲੀ ਬੱਚਿਆਂ ਦਾ ਐਕਸੀਡੈਂਟ ਹੋਇਆ ਸੀ, ਜਿਸ ਦੇ ਵਿੱਚ ਪੰਜ ਬੱਚਿਆਂ ਸਮੇਤ ਇੱਕ ਡਰਾਈਵਰ ਦੀ ਮੌਤ ਹੋ ਗਈ ਸੀ, ਉਦੋਂ ਤੋਂ ਹੀ ਸਰਕਾਰ ਐਕਸ਼ਨ ਮੋਡ ਦੇ ਵਿੱਚ ਨਜ਼ਰ ਆ ਰਹੀ ਹੈ। ਉਹਨਾਂ ਦੇ ਵੱਲੋਂ ਪੁਲਿਸ ਪ੍ਰਸ਼ਾਸਨ ਦੀ ਇਹ ਡਿਊਟੀ ਲਗਾਈ ਗਈ ਹੈ ਕਿ ਹਰ ਸਕੂਲ ਦੇ ਵਿੱਚ ਜਾ ਕੇ ਇਹ ਚੈੱਕ ਕੀਤਾ ਜਾਵੇ ਕਿ ਵੈਨਾਂ ਦੇ ਵਿੱਚ ਜ਼ਰੂਰੀ ਸਮਾਨ ਹੈ ਜਿਹੜਾ ਉਹ ਹੈਗਾ ਹੈ ਜਾਂ ਨਹੀਂ, ਤੇ ਡਰਾਈਵਰਾਂ ਦੇ ਕੋਲ ਲਾਇਸੈਂਸ ਹੈ ਜਾਂ ਨਹੀਂ, ਤੇ ਵੈਨਾਂ ਵੀ ਹੈ ਜਿਹੜੀ ਸਹੀ ਹਾਲਤ ਦੇ ਵਿੱਚ ਚੱਲ ਰਹੀਆਂ ਨੇ ਜਾਂ ਨਹੀਂ। ਉਦੋਂ ਤੋਂ ਹੀ ਪੁਲਿਸ ਪ੍ਰਸ਼ਾਸਨ ਵੀ ਐਕਸ਼ਨ ਮੋਡ ਦੇ ਵਿੱਚ ਨਜ਼ਰ ਆ ਰਿਹਾ ਹੈ। ਇਸੇ ਦੇ ਤਹਿਤ ਅੱਜ ਗੁਰਦਾਸਪੁਰ ਪੁਲਿਸ ਦੇ ਵੱਲੋਂ ਇੱਕ ਸਕੂਲੀ ਵੈਨ ਡਰਾਈਵਰ ਦੀ ਵੈਨ ਨੂੰ ਆ ਜਿਹੜਾ ਜ਼ਬਤ ਕਰ ਲਿਆ ਗਿਆ, ਕਿਉਂਕਿ ਨਾ ਤਾਂ ਡਰਾਈਵਰ ਦੇ ਕੋਲ ਲਾਇਸੈਂਸ ਸੀ, ਨਾ ਹੀ ਉਸਦੇ ਵੈਨ ਦੀ ਕੋਈ ਨੰਬਰ ਪਲੇਟ ਲੱਗੀ ਹੋਈ ਸੀ, ਤੇ ਉੱਤੋਂ ਉਹ ਆਪਣੀ ਵੈਨ ਦੇ ਵਿੱਚ ਇੰਨੇ ਜ਼ਿਆਦਾ ਬੱਚਿਆਂ ਨੂੰ ਭਰੀ ਫਿਰ ਰਿਹਾ ਸੀ ਤੇ ਇਸ ਕਾਰਨ ਕਾਫੀ ਜ਼ਿਆਦਾ ਨੁਕਸਾਨ ਵੀ ਹੋ ਸਕਦਾ ਸੀ। ਪਰ ਪੁਲਿਸ ਦੇ ਵੱਲੋਂ ਇਸ ਤੇ ਕਾਰਵਾਈ ਕੀਤੀ ਗਈ ਤੇ ਉਸ ਦੀ ਵੈਨ ਨੂੰ ਆ ਜਿਹੜਾ ਜ਼ਬਤ ਕਰ ਲਿਆ ਗਿਆ ਤੇ ਬੱਚਿਆਂ ਨੂੰ ਸੁਰੱਖਿਅਤ ਉਹਨਾਂ ਦੇ ਘਰ ਪਹੁੰਚਾ ਦਿੱਤਾ ਗਿਆ।
ਤੇਰੇ ਕੋਲ ਲਾਇਸੈਂਸ ਹੈਗਾ? ਉੱਚੀ ਬੋਲ।
ਲਾਇਸੈਂਸ ਅਪਲਾਈ
ਅਪਲਾਈ ਕੀਤਾ ਹੈ। ਤੇ ਇਹਦੀ ਆਰਸੀ, ਇਹਦਾ ਇੰਸ਼ੋਰੈਂਸ, ਉਹ ਵੀ ਹੈ ਨਹੀਂ, ਪੋਲਿਊਸ਼ਨ ਉਹ ਵੀ ਹੈ ਨਹੀਂ। ਆਹ ਦੇਖੋ ਜੀ, ਮੈਂ ਜਿਹੜੇ ਬੱਚਿਆਂ ਦੇ ਪੇਰੈਂਟਸ ਨੇ ਉਹਨਾਂ ਨੂੰ ਇੱਕ ਬੇਨਤੀ ਕਰਨਾ ਕਿ ਆਹ ਦੇਖੋ, ਇਹਦੇ ਉੱਤੇ ਕੋਈ ਸਕੂਲ ਦਾ ਨਾਂ ਨਹੀਂ ਲਿਖਿਆ। ਇਧਰੋਂ ਲਿਆ, ਆਹ ਕੀ ਕੁਝ ਲਿਖਿਆ ਜੇ। ਇਹ ਮਗਰ ਇਹਦਾ ਨੰਬਰ ਨਹੀਂ ਹੈਗਾ। ਆਹ ਸਾਰੀ ਗੱਡੀ ਇਹਨੇ ਊੜ ਪਟੰਗ ਲਿਖ ਕੇ ਭਰੀ ਹੈ। ਇਧਰ ਲਿਆ, ਇਹ ਵੇਖ, ਇਧਰ ਇਧਰ। ਆਹ ਦੇਖੋ, ਆਹ ਕੀ ਕੁਝ ਇਹਨੇ ਇਹਦੇ ਉੱਤੇ ਲਿਖਿਆ ਹੈ। ਪਿੱਛੇ ਨੰਬਰ ਹੈ ਨਹੀਂ, ਅਗਲੇ ਪਾਸੇ ਵੀ ਕੋਈ ਹਾਈ ਸਿਕਿਉਰਿਟੀ ਪਲੇਟ ਨਹੀਂ ਹੈਗੀ।
ਗਲਤੀ ਹੋ ਗਈ ਸਰ, ਲਵਾ ਲੈਨੇ ਸਰ ਪਲੇਟਾਂ।
ਲੋੜ ਤੋਂ ਵੱਧ ਇਹਨੇ ਸਵਾਰੀਆਂ ਜਿਹੜੀਆਂ ਵਿੱਚ ਬੱਚੇ ਜਿਹੜੇ ਆ ਕਪੈਸਿਟੀ ਤੋਂ ਵੱਧ ਵਿੱਚ ਭਾਏ ਆ। ਇਸ ਕਰਕੇ ਪੇਰੈਂਟਸ ਨੂੰ ਬੇਨਤੀ ਹੈ ਵੀ ਆਪਾਂ ਤੇ ਇਹਦਾ ਹੁਣ ਕਰਾਂਗੇ ਚਲਾਨ, ਤੇ ਤੁਸੀਂ ਆਪਣੇ ਬੱਚੇ ਜਿਹੜੇ ਆ ਸੇਫ ਸਕੂਲ ਵਾਹਨ ਦੇ ਵਿੱਚ ਭੇਜੋ, ਜਿਹਦੇ ਵਿੱਚ ਤੁਹਾਡੇ ਬੱਚੇ ਸੇਫ ਰਹਿਣ, ਉਹਦੇ ਵਿੱਚ ਭੇਜੋ। ਇਹਦੇ ਨਾ ਇਹਦੇ ਕੋਲ ਇੰਸ਼ੋਰੈਂਸ, ਨਾ ਇਹਦੇ ਕੋਲ ਪੋਲਿਊਸ਼ਨ, ਨਾ ਇਹਦੇ ਕੋਲ ਆਰਸੀ, ਨਾ ਇਹਦਾ ਲਾਇਸੈਂਸ ਬਣਿਆ, ਤੇ ਤੁਸੀਂ ਇਹ ਜਿਹੜੀਆਂ ਕੀਮਤੀ ਜਾਨਾਂ ਨੇ ਇਹਦੇ ਵਿੱਚ ਪਾਈਆਂ ਨੇ, ਇਹਦਾ ਕੀ ਬਣੂਗਾ? ਇਸ ਕਰਕੇ ਆਪਣੇ ਜਿਹੜੇ ਬੱਚਿਆਂ ਦੇ ਪੇਰੈਂਟਸ ਨੇ ਉਹਨਾਂ ਨੂੰ ਬੇਨਤੀ ਹੈ। ਆ ਗਏ ਸਾਰੇ? ਤੇ ਜਿਹੜੇ ਨੇ ਅਸੀਂ ਗੱਡੀ ਦਾ ਅਰੇਂਜਮੈਂਟ ਕਰਕੇ ਇਹਦੇ ਵਿੱਚ ਜਿਹੜੇ ਬੱਚੇ ਭੇਜ ਰਹੇ ਆ, ਔਰ ਆਹ ਗੱਡੀ ਜਿਹੜੀ ਹੈ, ਆਹ ਗੱਡੀ ਨੂੰ ਅਸੀਂ ਬਾਉਂਡ ਕਰ ਰਹੇ ਹਾਂ।